ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਉਹ ਠੀਕ ਹੈ, ਕਿਵੇਂ ਫਰਕ ਪੈ ਗਿਆ?
ਮੈਂ ਬਹੁਤ ਸ਼ੁਕਰੀਆ, ਤੁਹਾਡੇ ਤੁਸੀਂ ਮੇਰੀ ਬਹੁਤ ਵੱਡੀ ਹੈਲਪ ਕੀਤੀ। ਮੈਂ ਜਦੋਂ ਮਰਜ਼ੀ ਮੈਂ ਤੁਹਾਡੇ ਨਾਲ ਜਿੰਦ ਜਾਨ ਲਾ ਦੂੰਗਾ।
ਉਹ ਯਾਰ, ਤੂੰ ਮੇਰਾ ਭਰਾ ਹੈ, ਭਰਾ ਹੈ, ਮੇਰੀ ਬਾਤ।
ਆ ਮੇਰਾ ਛੋਟਾ ਭਾਈ ਹੈ, ਆ ਵੱਡੀ ਭੈਣ ਹੈ ਜੀ, ਇਹ ਬਲਵੀਰ ਹਸਪੀਟਲ।
ਮੈਂ ਗਿਆ ਸੀ।
ਖਬਰ ਲਾ ਦਿਓ।
ਮੈਂ ਗਿਆ ਸੀ। ਮੈਂ ਗਿਆ ਸੀ।
ਮੈਂ ਕਿਹਾ ਉਹ ਲੈ ਲਈ।
ਠੀਕ ਹੈ।
ਠੀਕ ਹੈ ਸਰ। ਨਹੀਂ, ਤੁਸੀਂ ਬਸ ਹੱਥ ਬਣਾਈ ਰੱਖੋ ਜੀ।
ਨਹੀਂ, ਮੈਂ ਠੀਕ ਹੈ ਜੀ।
ਤੁਹਾਨੂੰ
ਚਲੋ ਜੀ। ਆ ਵੀ ਕਰਨਾ ਤੁਸੀਂ?
ਹਾਂਜੀ।
ਹੋ ਗਿਆ।
ਕਰਨਾ ਜੀ।
ਹਾਂ
ਸੰਧਵਾਂ ਜੀ ਆਪਣੇ ਇੱਥੇ ਪਹੁੰਚੇ ਨੇ ਵਾਰਡ ਨੰਬਰ 2 ਦਸ਼ਮੇਸ਼ ਨਗਰ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਬਸ ਕੰਮਾਂ ਤੇ ਵੋਟ ਮੰਗਣੀ ਹੈ। ਮੈਂ ਤਾਂ ਇਹਨਾਂ ਨੂੰ ਕਿਹਾ ਵੀ ਜੇ ਅਸੀਂ ਕੰਮ ਕੀਤੇ ਤਾਂ ਵੋਟ ਪਾਓ ਤੇ ਨਹੀਂ ਨਾ ਪਾਓ। ਕੰਮਾਂ ਤੇ ਵੋਟ ਮੰਗਣੀ ਹੈ। ਪਹਿਲੀ ਪਾਰਟੀ ਜਿਹੜੀ ਕੰਮਾਂ ਤੇ ਵੋਟ ਮੰਗਦੀ ਹੈ ਔਰ ਲੋਕ ਬਹੁਤ ਪਿਆਰ ਦੇ ਰਹੇ ਆ, ਬਹੁਤ ਆਸ਼ੀਰਵਾਦ ਦੇ ਰਹੇ ਆ। ਬਹੁਤ ਧੰਨਵਾਦ।
ਸਰ, ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਤੁਸੀਂ ਕੀ ਮਤਲਬ ਹਿਸਾਬ ਲਾਉਂਦੇ ਆ ਵੀ ਕਿਵੇਂ ਕੀ ਪ੍ਰੋਗਰਾਮ ਚੱਲ ਰਿਹਾ?
ਸਤਿ ਸ਼੍ਰੀ ਅਕਾਲ ਜੀ। ਅਸੀਂ ਹਰ ਪਿੰਡ, ਹਰ ਗਲੀ, ਹਰ ਵਾਰਡ ਜਾ ਰਹੇ ਹਾਂ। ਬਹੁਤ ਪਿਆਰ ਮਿਲ ਰਿਹਾ ਹੈ। ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਵੀ ਪਹਿਲਾਂ ਨਾਲੋਂ ਐਤਕੀ ਵੱਧ ਕੇ ਵੋਟ ਪਏਗੀ ਤੇ 14 ਦੇ ਵਿੱਚ ਜਿਵੇਂ 1.75 ਲੱਖ ਲੱਗਦਾ ਵੀ ਇਹ 2, 2.25 ਲੱਖ ਨਾਲ ਐਤਕੀ ਜਿਤਾਉਣਗੇ ਕਰਮਜੀਤ ਅਨਮੋਲ ਨੂੰ।
ਕਿਸ ਤਰ੍ਹਾਂ ਦਾ ਪਿੰਡਾਂ ਪੁੰਡਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਪਿੰਡਾਂ ਦੇ ਵਿੱਚ ਬਹੁਤ ਪਿਆਰ ਮਿਲ ਰਿਹਾ ਜੀ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ।
ਵਾਰਡ ਨੰਬਰ 2 ਦੇ ਵਿੱਚ ਅੱਜ ਕੁਲਤਾਰ ਸਿੰਘ ਸੰਧਵਾਂ ਰਾਜਕੁਮਾਰ ਆਪਣਾ ਰਜਿੰਦਰ ਕੁਮਾਰ ਜੀ ਦੇ ਘਰ ਆਏ। ਉਹਨਾਂ ਨੇ ਵੋਟਰਾਂ ਨੂੰ ਅਪੀਲ ਕੀਤੀ ਕਿ ਜਿਵੇਂ ਪਹਿਲਾਂ ਕੁਲਤਾਰ ਸਿੰਘ ਸੰਧਵਾਂ ਨੂੰ ਦੋ ਵਾਰ ਜਿਤਾਇਆ, ਉਸੇ ਤਰ੍ਹਾਂ ਕਰਮਜੀਤ ਅਨਮੋਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ। ਮੈਂ ਰਮੇਸ਼ ਗੱਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਸਮੇਂ-ਸਮੇਂ ਦੀਆਂ ਸਰਕਾਰਾਂ 75 ਸਾਲ ਦੇ ਵਿੱਚ ਨਹੀਂ ਕਰ ਸਕੀਆਂ, ਉਹ ਸਾਡੇ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2 ਸਾਲਾਂ ਦੇ ਵਿੱਚ ਕਰਕੇ ਵਿਖਾਇਆ। ਗਰੀਬਾਂ ਦੇ ਬੱਚਿਆਂ ਲਈ ਜਿਹੜੇ ਸਕੂਲ ਐਮੀਨੈਂਸ ਖੋਲ੍ਹੇ ਗਏ, ਜਿਹਦੇ ਵਿੱਚ ਬਹੁਤ ਵਧੀਆ ਪੜ੍ਹਾਈ ਤੇ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਦਾ ਜਿਹੜਾ ਰੈਂਕ ਜਿਹੜਾ ਮਿਲ ਰਿਹਾ, ਉਹਦੇ 'ਚ ਹਰ ਤਰ੍ਹਾਂ ਦੀ ਪੜ੍ਹਾਈ ਬਹੁਤ ਵਧੀਆ ਹੋ ਰਹੀ ਹੈ। ਦੂਜਾ ਜਿਹੜਾ ਸਾਡਾ ਵਾਅਦਾ ਕੀਤਾ ਗਿਆ ਸੀ 300 ਯੂਨਿਟ ਬਿਜਲੀ ਮਹੀਨੇ ਦੀ ਹਰ ਵਰਗ ਨੂੰ ਫ੍ਰੀ, ਉਹ ਸਰਕਾਰ ਬਣਨ ਤੋਂ 2 ਮਹੀਨੇ ਦੇ ਅੰਦਰ ਅੰਦਰ ਫ੍ਰੀ ਕਰ ਦਿੱਤੀ ਗਈ ਹੈ। ਇਹ ਸਰਕਾਰ ਨੇ ਪਹਿਲੇ 2 ਸਾਲਾਂ ਦੇ ਵਿੱਚ 43,000 ਨੌਕਰੀਆਂ ਜਿਹੜੀਆਂ ਦਿੱਤੀਆਂ, ਜਿਹੜੀਆਂ ਨੌਕਰੀਆਂ ਦਿੱਤੀਆਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਦਿੱਤੀਆਂ ਗਈਆਂ, ਗਰੀਬਾਂ ਨੂੰ ਨੌਕਰੀਆਂ ਮਿਲੀਆਂ ਇਹ, ਜਿਨ੍ਹਾਂ ਦਾ ਉਹ ਹੱਕ ਬਣਦਾ ਸੀ। ਪਹਿਲਾਂ ਜਿਹੜਾ ਉਹ ਸਰਕਾਰਾਂ ਪੈਸੇ ਲੈ ਕੇ ਜਿਹੜਾ ਉਹ ਖੋਹ ਲੈਂਦੀਆਂ ਸੀ ਹੱਕ ਸਾਡਾ।
ਸ਼ਹੀਦਾਂ ਦੇ ਸਨਮਾਨ ਲਈ 1 ਕਰੋੜ ਦੀ ਰਾਸ਼ੀ ਜੋ ਵਾਅਦਾ ਕੀਤਾ ਸੀ, ਉਹ ਵੀ ਜਿਹੜੀ ਪਹਿਲੇ ਸਾਲ ਦੇ ਵਿੱਚ ਹੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਪੀਣ ਵਾਲਾ ਪਾਣੀ ਜਿਹੜਾ ਸਾਨੂੰ ਨਹਿਰੀ ਪਾਣੀ 12 ਮਹੀਨੇ ਜਿਹੜਾ ਕੋਟਕਪੂਰੇ ਦੇ ਵਿੱਚ ਮੁਹੱਈਆ ਕਰਾਇਆ ਗਿਆ। ਸਫਾਈ ਨੂੰ ਧਿਆਨ 'ਚ ਰੱਖਦੇ ਹੋਏ 16 ਛੋਟੇ ਹਾਥੀਆਂ ਦਾ ਪ੍ਰਬੰਧ ਕੀਤਾ ਗਿਆ ਜਿਹੜਾ ਮਿਊਨਿਸਪਲ ਕਮੇਟੀ ਦੇ ਵਿੱਚ। ਜੈਟਿੰਗ ਮਸ਼ੀਨ ਜਿਹੜੀ ਉਹ ਲਿਆਂਦੀ ਗਈ ਹੈ। ਸੀਵਰ ਦੀ ਪ੍ਰੋਬਲਮ ਬਹੁਤ ਚੱਲਦੀ ਸੀ, ਉਹਨੂੰ ਸਫਾਈ ਦੇ ਪ੍ਰਬੰਧ ਵਾਸਤੇ। ਰਜਿਸਟਰੀ ਹੈ ਜਿਹੜੀ ਉਹ ਅਸੀਂ ਬਗੈਰ ਐਨਓਸੀ ਤੋਂ ਜਿਹੜੀ ਹੋਇਆ ਕਰੇਗੀ, ਉਹ ਜਿਹੜਾ ਮਾਨ ਸਾਹਿਬ ਨੇ ਜਿਹੜਾ ਐਲਾਨ ਕਰਤਾ ਤੇ ਉਹ ਜਲਦੀ ਲਾਗੂ ਹੋ ਜਾਏਗਾ। ਮੁਹੱਲਾ ਕਲੀਨਿਕ ਜਿਹੜੇ ਖੋਲ੍ਹੇ ਗਏ ਆ, ਹਸਪਤਾਲਾਂ ਦੇ ਵਿੱਚ ਜਿਹੜਾ ਦਵਾਈ ਤੇ ਟੈਸਟ ਹਰ ਤਰ੍ਹਾਂ ਦੇ ਉਹ ਫ੍ਰੀ ਕਰ ਦਿੱਤੇ ਗਏ ਆ। 16 ਜਿਹੜੇ ਟੋਲ ਪਲਾਜ਼ੇ, ਪਹਿਲੀਆਂ ਸਰਕਾਰਾਂ ਟੋਲ ਪਲਾਜ਼ੇ ਲਾਉਂਦੀਆਂ ਸੀ, ਇਹ ਪਹਿਲੀ ਸਰਕਾਰ ਹੈ ਜਿਹਨੇ 16 ਟੋਲ ਪਲਾਜ਼ੇ ਬੰਦ ਕੀਤੇ ਆ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬੰਦ ਕੀਤੇ ਜਾਣਗੇ। ਜਿਹੜਾ ਟੋਲ ਪਲਾਜ਼ਿਆਂ ਦਾ ਬੋਝ ਸਾਡੀਆਂ ਜੇਬਾਂ ਤੇ ਪੈਂਦਾ ਸੀ, ਉਹ ਖਤਮ ਕਰਨ ਵਾਲੇ ਪਾਸੇ ਨੂੰ ਤੁਰੀ ਹੈ ਸਰਕਾਰ। ਪਹਿਲੀਆਂ ਸਰਕਾਰਾਂ ਜਿਹੜੀਆਂ ਸਰਕਾਰੀ ਪ੍ਰਾਪਰਟੀ ਵੇਚਦੀਆਂ ਸੀ, ਇਹ ਸਰਕਾਰ ਨੇ ਪਾਵਰ ਪਲਾਂਟ ਖਰੀਦਿਆ, ਜਿਹਦੇ ਨਾਲ ਸਾਨੂੰ ਬਿਜਲੀ ਦੀ ਜਿਹੜੀ ਸ਼ਾਰਟੇਜ ਹੈ ਉਹਦੇ ਤੋਂ ਨਿਜਾਤ ਮਿਲੂਗੀ। ਤੇ 8000 ਕਰੋੜ ਰੁਪਈਆ ਜਿਹੜਾ ਸਾਡਾ ਮੋਦੀ ਸਾਹਿਬ ਨੇ ਰੋਕ ਕੇ ਰੱਖਿਆ ਹੋਇਆ ਹੈ, ਜਿਹੜਾ ਸਾਡੀਆਂ ਲਿੰਕ ਰੋਡਾਂ ਦੇ ਉੱਤੇ ਲੱਗਣਾ ਸੀ, ਜਿਹੜਾ ਪਿੰਡਾਂ ਤੋਂ ਮੰਡੀਆਂ ਤੱਕ ਪਹੁੰਚਣਾ ਹੈ, ਉਹ ਰੋਕ ਕੇ ਰੱਖਿਆ ਵੀ ਉਹ ਜਿਹੜਾ ਡਿਵੈਲਪਮੈਂਟ ਨਾ ਹੋਵੇ। ਜਿਹੜਾ ਵੀ ਕੋਈ ਕੰਮ ਮਾਨ ਸਾਹਿਬ ਕਰਦੇ ਆ, ਉਸ ਦੇ ਵਿੱਚ ਜਿਹੜਾ ਗਵਰਨਰ ਵੱਲੋਂ ਅੜਿੱਕਾ ਲਾ ਦਿੱਤਾ ਜਾਂਦਾ ਹੈ ਜਾਂ ਜਿਹੜਾ ਉਹਨੂੰ ਉੱਥੇ ਪਾਰਲੀਮੈਂਟ ਦੇ ਵਿੱਚ ਰੋਕ ਦਿੱਤਾ ਜਾਂਦਾ ਹੈ। ਇਸ ਕਰਕੇ ਸਾਨੂੰ ਜ਼ਰੂਰਤ ਹੈ ਕਿ ਆਮ ਆਦਮੀ ਪਾਰਟੀ ਦੇ 13 ਦੇ 13 ਐਮਪੀ ਆਪਾਂ ਜਿਹੜਾ ਚੁਣ ਕੇ ਭੇਜੀਏ, ਜਿਹੜਾ ਕਿ ਸਾਡਾ ਉੱਥੇ ਕਿਸੇ ਤਰ੍ਹਾਂ ਦਾ ਕੋਈ ਅੜਿੱਕਾ ਨਾ ਲੱਗੇ ਤੇ ਅਸੀਂ ਪੰਜਾਬ ਦਾ ਹੱਕ ਲੈ ਸਕੀਏ। ਇਸ ਲਈ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਕਰਮਜੀਤ ਅਨਮੋਲ ਜੀ, ਆਪਣੀ ਕੀਮਤੀ ਇੱਕ ਇੱਕ ਵੋਟ ਉਹਨਾਂ ਨੂੰ ਪਾ ਕੇ ਕਾਮਯਾਬ ਕਰੋ ਤੇ 13 ਜਿਹੜੇ ਅਸੀਂ ਭਗਵੰਤ ਮਾਨ ਉੱਥੇ ਭੇਜਾਂਗੇ, ਜਿਹੜੇ ਉਹ ਪੰਜਾਬ ਦੇ ਹੱਕ ਲੈਣ ਲਈ ਸੰਘਰਸ਼ ਕਰਨਗੇ ਤੇ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਲਾਓ। ਇਹ ਤੂੰ ਬੋਲ, ਤੂੰ ਬੋਲ, ਵਧੀਆ।
ਸਪੀਕਰ ਸਾਹਿਬ ਹਜੇ ਵੀ ਨਾ, ਬਹੁਤ ਮਿਹਰਬਾਨੀ ਜੀ। ਸਾਡੇ ਸਤਿਕਾਰਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਸਾਹਿਬ ਪੰਜਾਬ ਵਿਧਾਨ ਸਭਾ, ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ, ਪੀਆਰਓ ਸਰਦਾਰ ਮਨਦੀਪ ਸਿੰਘ, ਮਣੀ ਧਾਲੀਵਾਲ ਜੀ, ਉਹ ਵੀ ਪਹੁੰਚੇ ਨੇ। ਆਓ ਧਾਲੀਵਾਲ ਸਾਹਿਬ। ਸ਼ਹਿਰੀ ਪ੍ਰਧਾਨ ਅਰੁਣ ਸਿੰਗਲਾ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਸਾਰੀ ਲੀਡਰਸ਼ਿਪ ਜਿੰਨੀ ਵੀ ਇੱਥੇ ਪਹੁੰਚੀ ਹੋਈ ਹੈ, ਸਾਰਿਆਂ ਦਾ, ਇਲੈਕਟ੍ਰੋਨਿਕ ਮੀਡੀਆ, ਜਿੰਨੀ ਵੀ ਸੰਗਤ ਪਹੁੰਚੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਔਰ ਇੱਕ ਜੈਕਾਰਾ।
ਲਓ ਜੀ, ਇਸੇ ਤਰ੍ਹਾਂ ਪਿਆਰ ਬਣਿਆ ਰਹੇ ਆਪਣਾ 1 ਤਰੀਕ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਦੀ ਜ਼ਬਾਨ 'ਚ ਫਤਿਹ, ਉਹਦੀ ਮੈਦਾਨ 'ਚ ਫਤਿਹ। ਮੈਂ ਬਹੁਤ ਧੰਨਵਾਦ ਕਰਦਾ ਪਹਿਲਾਂ ਤਾਂ ਵਿਧਾਨ ਸਭਾ ਸਪੀਕਰ ਸਾਹਿਬ ਦਾ, ਕੁਲਤਾਰ ਸਿੰਘ ਸੰਧਵਾਂ, ਜੋ ਸਾਡੇ ਦਰਮਿਆਨ ਪਹੁੰਚੇ ਨੇ। ਮੈਂ ਸ਼ੁਕਰਗੁਜ਼ਾਰ ਹਾਂ ਕਿ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, ਸਾਡੀ ਸਭ ਤੋਂ ਪਹਿਲਾਂ ਨੰਬਰ 1 ਗਲੀ ਬਣੀ ਹੈ। ਮੈਂ ਕਹੂੰਗਾ ਸਾਰੇ ਗੱਜ ਕੇ ਤਾੜੀਆਂ ਮਾਰੋ ਪਹਿਲਾਂ। ਮੈਨੂੰ ਇੱਥੇ ਆਏ ਨੂੰ 23 ਸਾਲ ਹੋ ਗਏ ਜੀ, 2000 'ਚ ਆਇਆ ਸੀ ਮੈਂ, 24ਵਾਂ ਸਾਲ ਲੱਗ ਗਿਆ। ਸੰਧਵਾਂ ਸਾਹਿਬ, ਮੈਂ 23 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਮੈਂ ਨਰਕ ਭੋਗਿਆ ਇੱਥੇ ਗਲੀ 'ਚ। ਪਰ ਮੈਂ ਸ਼ੁਕਰਗੁਜ਼ਾਰ ਹਾਂ ਕਿ ਆਮ ਆਦਮੀ ਪਾਰਟੀ ਦਾ ਤੇ ਆਉਂਦੇ ਸਾਰ 2 ਸਾਲ ਹੋ ਗਏ ਗਲੀ ਬਣੀ ਹੈ। ਹੁਣ ਲਾਈਟਿੰਗ ਲੱਗੀਆਂ ਤੇ ਆਹ ਰੋਡ ਵੀ ਪਾਸ ਹੋ ਗਿਆ, ਠੀਕ ਹੈ ਜੀ। ਆਹ ਜਿਹੜਾ ਟੁੱਟਿਆ ਵਾ ਰੋਡ, ਇਹ ਵੀ ਪਾਸ ਹੋਇਆ ਵਾ, ਇਲੈਕਸ਼ਨਾਂ ਤੋਂ ਬਾਅਦ ਇਹ ਜਲਦ ਬਣ ਜਾਊਗਾ। ਤੇ ਜਿਹੜਾ ਇਹ ਬਣਿਆ ਹੈਗਾ, ਇਹ ਵੀ ਬਹੁਤ ਮੈਂ ਧੰਨਵਾਦ ਕਰਦਾ ਸੰਧਵਾਂ ਸਾਹਿਬ ਦਾ। ਬਾਕੀ ਕੰਮ ਬਹੁਤ ਨੇ ਜਿਹੜੇ ਕਿ ਮੈਂ ਗਿਣਾ ਨਹੀਂ ਸਕਦਾ। ਮੈਂ ਬਸ ਧੰਨਵਾਦ ਹੀ ਕਰਦਾ ਇਹਨਾਂ ਦਾ ਕਿ ਬਹੁਤ ਬਹੁਤ ਧੰਨਵਾਦ ਜੋ ਅੱਜ ਗਰੀਬ ਦੇ ਘਰ ਚਰਨ ਪਾਉਣ ਆਏ ਨੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ! ਕੁਲਤਾਰ ਸਿੰਘ ਸੰਧਵਾਂ।
ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਮੈਂ ਮਾਫੀ ਚਾਹੁੰਦਾ, ਮੈਨੂੰ ਪਤਾ ਤੁਸੀਂ ਘਰੇ ਜਾ ਕੇ ਰੋਟੀ ਪਾਣੀ ਦਾ ਇੰਤਜ਼ਾਮ ਕਰਨਾ, ਮੈਂ ਲੇਟ ਹੋ ਗਿਆ। ਲੇਟ ਇਸ ਕਰਕੇ ਹੋ ਗਿਆ ਵੀ ਪਿਆਰ ਹੀ ਪਿਆਰ ਮਿਲੀ ਜਾਂਦਾ। ਮੈਨੂੰ ਤਾਂ ਇੰਨਾ ਪਿਆਰ ਮਿਲਿਆ, ਤੁਸੀਂ ਵੀ ਬਹੁਤ ਪਿਆਰ ਦਿੱਤਾ। ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਜਦੋਂ ਕਿਸੇ ਨੇ ਕੋਈ ਐਮਸੀ ਦਾ ਇਲੈਕਸ਼ਨ ਲੜਨਾ ਹੋਵੇ ਨਾ, ਤੇ ਲੱਖਾਂ ਰੁਪਏ ਲੱਗ ਜਾਂਦੇ ਆ, ਲੱਖਾਂ ਰੁਪਏ ਲੱਗਦੇ ਆ। ਸ਼ਰਾਬ ਦਾ ਹਿਸਾਬ ਨਹੀਂ ਹੁੰਦਾ।